ਜਿਹੜੇ ਲੋਕ ਆਪਣੇ ਸਾਧੂਆਂ ਦਾ ਸਤਿਕਾਰ ਕਰਦੇ ਆ, ਜਿਹੜੇ ਮਹਾਂਪੁਰਸ਼ਾਂ ਦਾ ਸਤਿਕਾਰ ਕਰਦੇ ਆ, ਉਹ ਲੋਕ ਆਪਣੇ ਜੀਵਨ ਨੂੰ ਸੋਹਣਾ ਕਰ ਲੈਂਦੇ ਆ, ਚੰਗਾ ਕਰ ਲੈਂਦੇ ਆ। ਤੇ ਮਾਨਾਂ ਵਾਲੀ ਧਰਤੀ ਤੇ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਦਾ ਪ੍ਰਕਾਸ਼ ਹੋਇਆ। ਉਹ ਸਤਿਗੁਰ ਦੀ ਜੋਤ, ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਦੀ ਜੋਤ ਪ੍ਰਗਟ ਹੋਈ। ਤੇ ਪਹਿਲੀ ਕਿਰਪਾ ਜਿਹੜੀ ਦਾਈ ਸੀ ਮਾਈ ਬੰਤ ਕੌਰ, ਉਹ 'ਤੇ ਹੋਈ, ਕਿਉਂਕਿ ਉਹ ਮਾਈ ਨੂੰ ਅਧਰੰਗ ਹੋਇਆ ਸੀ। ਭੈਣਾਂ ਨੂੰ ਬੇਨਤੀ ਕਰਾਂਗਾ ਕਿ ਧਿਆਨ ਦਿਓ ਥੋੜ੍ਹਾ ਜਿਹਾ, ਕਿਉਂਕਿ ਮੈਂ ਵਾਰ-ਵਾਰ ਕਹਿੰਦਾ ਅਸੀਂ ਬਹੁਤ ਦੂਰ ਤੋਂ ਆਏ ਹਾਂ। ਤੇ ਦੇਖੋ, ਤੁਹਾਡੇ ਨਗਰ ਦੇ ਬਹੁਤ ਹੀ ਸਤਿਕਾਰਯੋਗ ਬਾਬਾ ਮਾਘੀ ਨਾਥ ਜੀ ਜਿਹੜੇ ਕੈਨੇਡਾ ਦੇ ਵਿੱਚ ਬੈਠੇ ਆ, ਔਰ ਕੈਨੇਡਾ ਵਰਗੀ ਧਰਤੀ ਤੇ ਜਾ ਕੇ ਆਪਣੇ ਨਗਰ ਦਾ ਫਿਕਰ ਕਰਨਾ, ਚਿੰਤਾ ਕਰਨੀ, ਆਪਣੇ ਸਮਾਜ ਦੀ ਚਿੰਤਾ ਕਰਨੀ, ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਐਸ ਧਰਤੀ ਤੋਂ ਜਾ ਕੇ ਵਿਦੇਸ਼ਾਂ ਦੀ ਧਰਤੀ ਤੇ ਵਸਣਾ ਔਰ ਆਪਣੇ ਕਾਰੋਬਾਰ ਕਰਨੇ, ਉੱਥੇ ਵੀ ਆਪਣੇ ਸਮਾਜ ਨੂੰ ਸੇਧ ਦੇਣੀ, ਇਹ ਸਤਿਗੁਰ ਦੇ ਨਾਲ ਜਿਨ੍ਹਾਂ ਨੂੰ ਇਸ਼ਕ ਹੋ ਜਾਂਦਾ ਨਾ, ਜਿਨ੍ਹਾਂ ਨੂੰ ਉਸ ਪਰਮਾਤਮਾ ਦੇ ਨਾਲ ਇਸ਼ਕ ਹੋ ਜਾਂਦਾ ਵਾ, ਪਿਆਰ ਹੋ ਜਾਂਦਾ ਵਾ, ਜਿਹੜੇ ਮਹਾਂਪੁਰਸ਼ਾਂ ਦਾ ਸੰਗ ਕਰ ਲੈਂਦੇ ਆ, ਉਹਨਾਂ ਨੂੰ ਫਿਰ ਸੱਚੀ ਬਾਣੀ ਦੇ ਨਾਲ ਪਿਆਰ ਹੋ ਜਾਂਦਾ। ਉਹ ਫਿਰ ਆਪਣੇ ਆਪ ਦੀ ਪਰਵਾਹ ਨਹੀਂ ਕਰਦੇ, ਉਹ ਫਿਰ ਦੀਨ ਦੁਨੀਆ ਦੀ ਪਰਵਾਹ ਕਰਦੇ ਆ। ਤੇ ਸਾਧੂਆਂ ਦਾ ਇਹ ਸੁਭਾਅ ਹੁੰਦਾ ਵਾ ਕਿ ਦੁਨੀਆ ਦੀ ਪਰਵਾਹ ਕਰਨੀ, ਲੋਕਾਂ ਦੀ ਪਰਵਾਹ ਕਰਨੀ। ਤੇ ਦੇਖੋ, ਤੁਹਾਡੇ ਨਗਰ ਦੇ ਵਿੱਚੋਂ ਉੱਠ ਕੇ ਐਸੀ ਧਰਤੀ ਤੇ ਗਏ ਜਿੱਥੇ ਲੋਕ ਆਪਣੇ ਭੈਣਾਂ ਭਰਾਵਾਂ ਨੂੰ ਫੋਨ ਕਰਨਾ ਛੱਡ ਦਿੰਦੇ ਆ, ਕਿਤੇ ਕੋਈ ਪੈਸਾ ਨਾ ਮੰਗ ਲਵੇ। ਪਰ ਉਹ ਐਸੀ ਕੈਨੇਡਾ ਵਰਗੀ ਧਰਤੀ ਤੇ ਜਾ ਕੇ ਆਪਣੇ ਨਗਰ ਦਾ ਖਿਆਲ ਰੱਖਦੇ ਆ ਤੇ ਚਾਹੁੰਦੇ ਆ ਕਿ ਇਸ ਸੋਹਣੇ ਮੰਦਰਾਂ ਦੇ ਵਿੱਚ ਮਹਾਰਾਜ ਦਾ ਸਤਸੰਗ ਹੋਵੇ, ਸਤਿਗੁਰ ਦੀ ਬਾਣੀ ਪੜ੍ਹੀ ਜਾਵੇ, ਸਤਸੰਗ ਦੀ ਬਾਣੀ ਪੜ੍ਹ ਕੇ ਮੇਰੇ ਪਰਿਵਾਰ ਦੇ ਬੱਚੇ, ਬੱਚੀਆਂ, ਮਾਤਾਵਾਂ, ਭੈਣਾਂ ਸਾਰੇ ਜਾਣੇ ਸਤਿਗੁਰ ਦੇ ਚਰਨੀਂ ਲੱਗਣ, ਮਹਾਂਪੁਰਸ਼ਾਂ ਦਾ ਸੰਗ ਕਰਨ, ਗਿਆਨ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣ ਤੇ ਸੋਹਣਾ ਜੀਵਨ ਬਣਾਉਣ ਆਪਣਾ। ਇਹ ਉਹਨਾਂ ਦੀ ਖਵਾਹਿਸ਼ ਆ ਬਾਬਾ ਮਾਘੀ ਨਾਥ ਮਹਾਰਾਜ ਜੀ। ਔਰ ਉਹਨਾਂ ਨੇ ਸਾਨੂੰ ਹੁਕਮ ਕੀਤਾ ਤਾਂ ਅਸੀਂ ਉਹਨਾਂ ਦਾ ਹੁਕਮ ਮੰਨ ਕੇ ਤਾਂ ਤੁਹਾਡੇ ਕੋਲ ਪਹੁੰਚੇ ਹਾਂ। ਔਰ ਪਰਮਾਤਮਾ ਦੀ ਬਾਣੀ ਦੇ ਵਿੱਚੋਂ, ਸਤਿਗੁਰ ਦੀ ਬਾਣੀ ਦੇ ਵਿੱਚੋਂ ਜਿੰਨਾ ਚਿਰ ਵੀ ਹੁਕਮ ਕਰੋਗੇ, ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਕੋਈ ਐਸੀ ਗੱਲ ਰਹਿ ਨਾ ਜਾਵੇ ਕਿ ਅਸੀਂ ਦੋਨੇ ਭਰਾ ਸਕੇ ਆ, ਜਿਹੜਾ ਇੱਕ ਸਾਡੇ ਤੋਂ, ਮੇਰੇ ਤੋਂ ਛੋਟਾ, ਇਹਦੇ ਤੋਂ ਵੱਡਾ, ਇਹ ਪਹਿਲਾਂ ਦੋਨੇ ਸਤਸੰਗ ਕਰਦੇ ਸੀ।
ਤੇ ਮੈਨੂੰ ਵੀ 20 ਸਾਲ ਮੈਂ ਸਮਾਜਿਕ ਕਾਰਜਾਂ ਦੇ ਵਿੱਚ ਰੁੱਝਿਆ ਰਿਹਾ। ਸਮਾਜ ਦੇ ਵਿੱਚ ਪਰਿਵਰਤਨ ਲਿਆਉਣ ਦੇ ਲਈ ਮੀਟਿੰਗਾਂ ਕੀਤੀਆਂ, ਜਿੱਥੇ ਸਮਾਜ ਨਾਲ ਧੱਕਾ ਹੋਇਆ ਧਰਨੇ ਲਾਏ, ਸਮਾਜ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ। ਮੀਟਿੰਗਾਂ ਕਰ ਕਰਕੇ ਲੋਕਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ ਸਨਮਾਨਿਤ ਕੀਤਾ। ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਫਲੈਕਸਾਂ ਲਾਈਆਂ ਕਿ ਜਿਹੜਾ